ਵੀ ਜਾਤ ਪਾਤਾਂ ਦੇ ਵਿੱਚ ਵੰਡਣਾ ਕਿਤੇ ਨਾ ਕਿਤੇ ਇਸ ਚੀਜ਼ ਕਰਕੇ ਸਨਾਤਨ ਨੂੰ ਸੱਟ ਵੱਜੀ ਥੋੜ੍ਹੀ ਜਿਹੀ।
ਦੇਖੋ, ਸਨਾਤਨ ਦੀ ਸੱਟ ਸਭ ਨੂੰ ਦਿਖਦੀ ਹੈ ਵੀ ਸੱਟ ਵੱਜ ਗਈ ਜਾਤ ਪਾਤ ਦੀ ਗੱਲ ਤੋਂ। ਸਿੱਖ ਭਾਈਚਾਰੇ 'ਚ ਤਾਂ ਜਾਤ ਪਾਤ ਹੈ ਨਹੀਂ, ਨਹੀਂ ਨਾ ਹੈਗੀ, ਤੇ ਲੋਕ ਸਿੱਖ ਭਾਈਚਾਰੇ ਨੂੰ ਛੱਡ ਕੇ ਕ੍ਰਿਸਚਨ ਕਿਉਂ ਬਣ ਰਹੇ ਆ? ਸੋਚਿਆ ਕਿਸੇ ਨੇ?
ਹੂੰ।
ਜਿਹੜੀ ਜਾਤ ਪਾਤ ਹੈ ਇਹ ਅਮੀਰ ਲੋਕਾਂ ਦੀ ਬਣਾਈ ਹੋਈ ਇੱਕ ਖੇਡ ਹੈ, ਚਾਹੇ ਉਹ ਹਿੰਦੂਆਂ 'ਚ ਹੈ, ਚਾਹੇ ਸਿੱਖਾਂ 'ਚ ਹੈ, ਚਾਹੇ ਕਿਸੇ 'ਚ ਵੀ ਹੈ। ਮੁਸਲਮਾਨ ਵੀ ਗਰੀਬ ਬੰਦਾ ਤਾਂ ਮੁਸਲਮਾਨ ਜਾਤ ਦੀ ਗੱਲ ਨਹੀਂ ਕਰਦਾ, ਅਮੀਰ ਹੀ ਕਰਦਾ।
ਅਮੀਰ ਹੀ ਕਰਨਾ।
ਠੀਕ ਹੈ,
ਉਹਨਾਂ 'ਚ ਵੀ ਹੈਗੀ, ਸਾਰੇ ਪਾਸੇ ਹੈਗੀ।
ਇਸ ਕਰਕੇ ਪ੍ਰਭੂ ਜੀ ਜਿਹੜੀ ਜਾਤ ਪਾਤ ਹੈ ਅਮਰੀਕ ਲੋਕਾਂ ਅਮੀਰ ਲੋਕਾਂ ਦੀ ਖੇਡ ਹੈ। ਇਹਦਾ ਮੈਨੂੰ ਲੱਗਦਾ ਨਹੀਂ ਕੋਈ ਬਾਹਲਾ ਜਿਹੜਾ ਕੰਸੈਪਟ ਚੱਲਣ ਵਾਲਾ ਹੈਗਾ।
ਹੂੰ। ਲੋਕਾਂ ਨੂੰ ਇਸ ਦੇ ਨਾਂ 'ਤੇ ਲੜਾਇਆ ਵੀ ਬੜਾ ਜਾਂਦਾ।
ਲੜ ਰਹੇ ਨੇ ਲੋਕ, ਬੰਗਾਲ ਦੇ ਵਿੱਚ ਦੇਖਿਆ ਨਹੀਂ, ਕਸ਼ਮੀਰ ਦੇ ਵਿੱਚ ਦੇਖਿਆ ਨਹੀਂ, ਧਰਮ ਦੇ ਨਾਂ 'ਤੇ ਸੁੰਨਤ ਚੈੱਕ ਕਰਕੇ ਕਲਮਾ ਪੜ੍ਹਾ ਕੇ ਫਿਰ ਲੋਕਾਂ ਨੂੰ ਮਾਰਿਆ ਜਾ ਰਿਹਾ, ਦੇਖਿਆ ਹੀ ਆਪਾਂ।
ਤੁਹਾਨੂੰ ਲੱਗਦਾ ਵੀ ਇਕੱਠੇ ਕੀਤਾ ਜਾ ਸਕਦਾ ਕਿਸੇ ਤਰੀਕੇ ਨਾਲ ਲੋਕਾਂ ਨੂੰ?
ਜੇ ਧਾਰਮਿਕ ਲੋਕ ਇਮਾਨਦਾਰ ਹੋ ਜਾਣ, ਜਿਹੜੇ ਲੋਕ ਨੁਮਾਇੰਦਗੀ ਕਰ ਰਹੇ ਧਰਮ ਦੀ, ਧਾਰਮਿਕ ਪ੍ਰਚਾਰਕ ਇਮਾਨਦਾਰ ਹੋ ਜਾਣ ਸਾਰੇ ਧਰਮਾਂ ਦੇ, ਤਾਂ ਧਰਮਾਂ ਨੂੰ ਇਕੱਠਾ ਕੀਤਾ ਜਾ ਸਕਦਾ।
ਹੂੰ। ਇਮਾਨਦਾਰ ਹੈ ਇਸ ਟਾਈਮ?
ਇੱਕਾ ਦੁੱਕਾ,
ਇੱਕਾ ਦੁੱਕਾ ਹੀ ਹੈ ਸੌ 'ਚ ਸੌ ਪਰਸੈਂਟ 'ਚ।
ਕਿਉਂਕਿ ਲੋਕ ਦੁਕਾਨਦਾਰੀਆਂ ਜ਼ਿਆਦਾ ਚਲਾ ਰਹੇ ਆ, ਧਰਮ ਦਾ ਪ੍ਰਚਾਰ ਘੱਟ ਕਰ ਰਹੇ ਆ।
ਹੂੰ। ਲੋਕੀ ਇਹ ਵੀ ਕਰਨ ਲੱਗ ਗਏ, ਜਿਹਨੇ ਧਰਮ ਦਾ ਚੋਲਾ ਪਾਇਆ ਨਾ ਉਹ 'ਤੇ ਯਕੀਨ ਨਾ ਕਰੋ। ਧਰਮ ਦਾ ਚੋਲਾ ਪਾ ਕੇ ਠੱਗੀਆਂ ਬਹੁਤ ਵੱਜਣ ਲੱਗ ਗਈਆਂ,
ਬਿਲਕੁਲ ਹੋਣ ਲੱਗ ਗਿਆ, ਬਿਲਕੁਲ ਜਾਇਜ਼ ਗੱਲ ਹੈ, ਇਸ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਬਿਲਕੁਲ ਜਾਇਜ਼ ਗੱਲ ਹੈ।
ਲੋਕੀ ਡਰਨ ਲੱਗ ਗਏ। ਮੈਂ ਨਹੀਂ ਕਹਿੰਦਾ ਵੀ ਸਨਾਤਨ ਮਤ 'ਚ ਹੀ ਆ ਸਿਰਫ, ਸਾਡੇ ਸਾਡੇ ਸਿੱਖ ਮਤ 'ਚ ਵੀ ਹੈ, ਜਿਹਨੇ ਜਿਹਨੇ ਚੋਲਾ ਪਾ ਲਿਆ ਲੋਕੀ।
ਸਾਰੀ ਪ੍ਰਿਥਵੀ 'ਤੇ ਹੀ ਹੈ ਜੀ, ਸਾਰੇ ਧਰਮਾਂ 'ਚ ਹੈ। ਪਹਿਲਾਂ ਦੇਖੋ ਸਾਡੇ ਦੋ ਧਰਮਾਂ 'ਚ ਚੱਲਦਾ ਸੀ ਦੀਵਾਨਾਂ ਵਾਲਾ ਕੰਸੈਪਟ, ਕਥਾ ਵਾਲਾ ਕੰਸੈਪਟ, ਸਿਰਫ ਹਿੰਦੂਆਂ 'ਚ, ਸਿੱਖਾਂ 'ਚ।
ਹੂੰ ਹੂੰ
ਜੈਨੀ ਬਹੁਤ ਘੱਟ ਕਰਦੇ ਸੀ, ਬੋਧੀ ਬਹੁਤ ਘੱਟ ਕਰਦੇ ਸੀ।
ਬਹੁਤ ਘੱਟ ਕਰਦੇ।
ਪਰ ਜਿਹੜਾ ਸਾਡਾ ਮੁੱਖ ਵਿਰੋਧੀ ਭਾਈਚਾਰਾ ਹੈ, ਮੁਸਲਿਮ ਭਾਈਚਾਰਾ, ਉਹਨਾਂ ਦੇ ਮੌਲਵੀ ਜ਼ਿਆਦਾ ਆ ਗਏ ਸਾਡੇ ਕਥਾਵਾਚਕਾਂ ਦੇ ਨਾਲ। ਉਹ ਵੀ ਚੱਕ ਦਿੰਦੇ ਫੱਟੇ, ਉਹ ਵੀ ਕਥਾ ਲਾਗੇ ਕਰਨਾ, ਉਹ ਵੀ ਹਜ਼ਾਰਾਂ ਦੇ ਹਿਸਾਬ ਨਾਲ ਇਕੱਠ ਲਾਗੇ ਕਰਨਾ। ਉਹਨਾਂ ਨੇ ਸ਼ੁਰੂ ਕੀਤਾ ਕੰਮ, ਉਹਨਾਂ ਨੂੰ ਦੇਖੋ ਦਿਖਾਈ ਕ੍ਰਿਸਚਨਾਂ ਨੇ ਕਰਤਾ।
ਹੂੰ।
ਕ੍ਰਿਸਚਨਾਂ ਨੇ ਸ਼ੋਭਾ ਯਾਤਰਾ ਕੱਢਣੀ ਸ਼ੁਰੂ ਕਰਤੀਆਂ। ਦੇਖੋ ਪੱਚੀ ਦਸੰਬਰ ਨੂੰ ਕੀ ਹਾਲ ਹੁੰਦਾ ਪੰਜਾਬ ਦਾ, ਕਿਵੇਂ ਹਿਸਾਬ ਨਾਲ ਸੜਕਾਂ ਬਲੌਕ ਕੀਤੀਆਂ ਹੁੰਦੀਆਂ। ਉਹ ਕਹਿੰਦੇ ਜੇ ਯਾਰ ਸ਼ਿਵਰਾਤਰੀ ਦੀ ਸ਼ੋਭਾ ਯਾਤਰਾ ਹਿੰਦੂ ਕੱਢ ਸਕਦੇ ਆ, ਗੁਰਪੁਰਬ ਤੇ ਸਿੱਖ ਕੱਢ ਸਕਦੇ, ਅਸੀਂ ਕਿਉਂ ਨਾ ਕੱਢੀਏ?
ਫਿਰ ਉਹ ਕਹਿੰਦੇ ਨੇ ਨਾ, ਫਿਰ ਜਾਂ ਤਾਂ ਉਹ ਜਾਂ ਤਾਂ ਸਾਰਿਆਂ ਦਾ ਹੀ ਫਿਰ ਕਹੋ ਵੀ ਗਲਤ ਹੈ।
ਕੰਸੈਪਟ ਉਹਨਾਂ ਦਾ ਹੈ ਨਹੀਂ ਭਾਜੀ, ਉਹਨਾਂ ਦਾ ਕੰਸੈਪਟ ਤਾਂ ਨਹੀਂ ਹੈਗਾ ਤੇ ਸਾਡਾ ਹੈ,
ਹੂੰ ਹੂੰ।
ਤੇ ਸਾਨੂੰ ਕਾਪੀ ਕਰਕੇ ਉਹ ਸ਼ੁਰੂ ਹੋ ਗਏ।
ਸਾਡਾ ਕਨਸੈਪਟ ਕਿੱਥਾ
ਦੇਖੋ ਸਾਡੇ ਲੋਕ ਨਗਰ ਪਰਿਕਰਮਾ ਕਰਦੇ ਹੁੰਦੇ ਸੀ ਪਹਿਲਾਂ,
ਪੁਰਾਤਨ ਸਮੇਂ ਤੋਂ।
ਨਗਰ ਪਰਿਕਰਮਾ ਹੁੰਦੀ ਸੀ ਵੀ ਖਾਸ ਕਰਕੇ ਮਹੀਨਿਆਂ ਦੇ ਹਿਸਾਬ ਨਾਲ ਕਰਦੇ ਸੀ।
ਹੂੰ ਹੂੰ
ਇੱਕ ਬੰਦਾ ਢੋਲਕੀ ਪਾ ਕੇ, ਡਫਲੀ ਫੜ ਕੇ ਤੇ ਆਪਣੇ ਧਰਮ ਦਾ ਪ੍ਰਚਾਰ ਕਰਨ ਜਾਂਦਾ ਸੀ ਸਵੇਰੇ ਸਵੇਰੇ, ਜਦੋਂ ਕੋਈ ਨਹੀਂ ਸੀ ਉੱਠਦਾ।
ਹੂੰ
ਉਹ ਪ੍ਰਚਾਰ ਕਰਕੇ ਮਹਾਰਾਜ ਜੀ ਉਹ ਭਿਕਸ਼ਾ ਵੀ ਕਰ ਲੈਂਦਾ ਸੀ ਤੇ ਲੋਕਾਂ ਨੂੰ ਵੀ ਧਰਮ ਨਾਲ ਜੋੜ ਕੇ ਆਉਂਦਾ ਸੀ।
ਹੂੰ ਹੂੰ
ਕਿਤੇ ਨਾ ਕਿਤੇ ਲੋਕ ਜੁੜਦੇ ਵੀ ਸੀ।
ਹੂੰ
ਅੱਜ ਕੰਸੈਪਟ ਤਾਂ ਸਾਡੇ ਵਾਲੀ ਰਿਹਾ ਉਧਰ, ਪਰ ਲੋਕਾਂ ਨੂੰ ਇਕੱਠੇ ਕਰ ਲਿਆ ਜਾਂਦਾ, ਪੈਸੇ ਬਟੋਰ ਲਏ ਜਾਂਦੇ ਆ। ਉਸ ਤੋਂ ਬਾਅਦ ਕਿਹਾ ਜਾਂਦਾ ਵੀ ਸੋਰੀ ਟੂ ਸੇ, ਅਸੀਂ ਤੁਹਾਡਾ ਲੰਗਰ ਨਹੀਂ ਖਾ ਸਕਦੇ, ਜੋ ਤੁਸੀਂ ਲੈ ਕੇ ਆਏ ਹੋ ਨਹੀਂ ਅਸੀਂ ਖਾ ਸਕਦੇ, ਅਸੀਂ ਤੁਹਾਡਾ ਨਹੀਂ ਖਾ ਸਕਦੇ। ਜਿਹੜੇ ਹਿੰਦੂ ਸਿੱਖ ਆਏ ਹੋ, ਆ ਜਾਓ, ਸਾਨੂੰ ਪੈਸੇ ਦੇ ਜਾਓ, ਬਹਿ ਜਾਓ, ਪਰ ਤੁਹਾਡਾ ਲੰਗਰ ਨਹੀਂ ਛਕ ਸਕਦੇ, ਤੁਹਾਡਾ ਦਿੱਤਾ ਪ੍ਰਸ਼ਾਦ ਨਹੀਂ ਖਾ ਸਕਦੇ।
ਹੁੰਦਾ ਹੈ?
ਬਿਲਕੁਲ।
ਪ੍ਰਸ਼ਾਦ ਖਾਂਦੇ ਨਹੀਂ। ਤੁਸੀਂ ਇੱਕ ਗੱਲ ਕਹਿਤੀ ਗੱਲਾਂ ਗੱਲਾਂ ਦੇ ਵਿੱਚ ਹੀ, ਸਾਡੇ ਮੁੱਖ ਵਿਰੋਧੀ ਮੁਸਲਿਮ ਭਾਈਚਾਰਾ ਮੁੱਖ ਵਿਰੋਧੀ ਕਿੱਦਾਂ ਹੋ ਗਏ?
ਸ਼ੁਰੂ ਤੋਂ ਹੈ, ਜਦੋਂ ਦੀ ਪ੍ਰਿਥਵੀ ਰਚਨ ਪ੍ਰਿਥਵੀ ਤੇ ਜਨਮ ਆਇਆ, ਇਹਨਾਂ ਦਾ ਜਨਮ ਹੋਇਆ ਇਸਲਾਮਿਕ ਲੋਕਾਂ ਦਾ, ਅੱਜ ਤੋਂ ਪੰਦਰਾਂ ਸਤਾਰਾਂ ਸਾਲ ਪਹਿਲਾਂ, ਉਦੋਂ ਤੋਂ ਹੀ ਨੇ।
ਹਿੰਦੂਆਂ ਦੇ ਮੁੱਖ ਵਿਰੋਧੀ ਕਿਉਂ?
ਅਸੀਂ ਪੂਰਬ ਨੂੰ ਜਲ ਦਿੰਦੇ ਹਾਂ, ਪੱਛਮ ਨੂੰ ਦਿੰਦੇ ਨੇ। ਠੀਕ ਹੈ। ਅਸੀਂ ਚੌਂਕੜੀ ਮਾਰ ਕੇ ਮੱਥਾ ਟੇਕਦੇ ਹਾਂ, ਉਹ ਗੋਡੇ ਟੇਕ ਕੇ ਟੇਕਦੇ ਨੇ।
ਹੂੰ
ਹਰ ਇੱਕ ਚੀਜ਼ ਸਨਾਤਨ ਦੇ ਖਿਲਾਫ ਹੈ। ਅਸੀਂ ਗਊ ਮਾਤਾ ਨੂੰ ਮਾਂ ਕਹਿੰਦੇ ਹਾਂ, ਉਹ ਖਾ ਜਾਂਦੇ ਨੇ। ਸਾਰੀਆਂ ਚੀਜ਼ਾਂ ਸਾਡੇ ਖਿਲਾਫ ਹੈ। ਜਦੋਂ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਕਿਤੇ ਰਾਈਜ਼ ਕਰਨਾ ਹੁੰਦਾ, ਕਿਤੇ ਬਿਜ਼ਨਸ ਖੋਲ੍ਹਣਾ ਹੁੰਦਾ, ਉਹਨਾਂ ਨੂੰ ਲੱਗਦਾ ਵੀ ਬਹੁ ਗਿਣਤੀ ਹਿੰਦੂ ਸਿੱਖਾਂ ਦੀ ਆਬਾਦੀ ਹੈ, ਤਾਂ ਉਹ ਜਿਹੜੇ ਗੁਰਦੁਆਰੇ, ਢਾਬੇ, ਦੁਕਾਨਾਂ, ਉਹਨਾਂ ਦੇ ਜਿਹੜਾ ਨਾਂ ਹੈ ਉਹ ਆਪਣੇ ਵਾਲਾ ਰੱਖ ਲੈਂਦੇ ਨੇ। ਭੋਲੇ ਸ਼ੰਕਰ, ਫਲਾਣਾ ਢਮਕਾਣਾ, ਉਹ ਮੋਸਟਲੀ ਲਿਖ ਦਿੰਦੇ ਨੇ ਪੰਜਾਬੀ ਢਾਬਾ। ਠੀਕ ਹੈ, ਫੋਟੋ ਲਾ ਦੇਣਗੇ ਗੁਰੂ ਨਾਨਕ ਸਾਹਿਬ ਦੀ, ਬਸ ਤੁਹਾਡੀ ਤਸੱਲੀ ਹੋ ਗਈ, ਮੇਰੀ ਤਸੱਲੀ ਹੋ ਗਈ ਵੀ ਇਹ ਮੁਸਲਮਾਨਾਂ ਦਾ ਢਾਬਾ ਨਹੀਂ। ਪਰ ਜਦੋਂ ਤੁਸੀਂ ਹੁਣ ਅੱਜ ਦੀ ਰੇਟ ਦੇ ਵਿੱਚ ਡਿਜੀਟਲ ਪੇਮੈਂਟ ਦਾ ਜ਼ਮਾਨਾ ਹੈ, ਗੂਗਲ ਪੇ ਤੋਂ ਪੇਮੈਂਟ ਕਰਨ ਲੱਗਦੇ ਹੋ, ਫਿਰ ਤੁਹਾਨੂੰ ਪਤਾ ਲੱਗਦਾ ਖਾਣ ਪੀਣ ਤੋਂ ਬਾਅਦ ਵੀ ਉਹ ਇਹ ਤਾਂ ਅਹਿਮਦ ਦਾ ਢਾਬਾ ਸੀ ਜਿੱਥੋਂ ਖਾ ਲਿਆ। ਇਹ ਚੀਜ਼ਾਂ ਦਾ ਫਰਕ ਤਾਂ ਹੈਗਾ।
ਪਰ ਭਾਰਤ ਦੇ ਵਿੱਚ ਵੀ ਕਿੰਨੀਆਂ ਬੀਫ ਦੀਆਂ ਕੰਪਨੀਆਂ ਨੇ ਜਿਹੜੀਆਂ ਬੀਫ ਨੂੰ ਐਕਸਪੋਰਟ ਕਰਦੀਆਂ ਨੇ, ਉਹ ਕਿੰਨੇ ਹੀ ਹਿੰਦੂਆਂ ਦੀਆਂ, ਹਿੰਦੂਆਂ ਦੇ ਵੀ ਮੈਂ
ਬਿਜ਼ਨਸ ਜਿਹੜਾ ਬੰਦਾ ਬਿਜ਼ਨਸਮੈਨ ਉਹਦਾ ਧਰਮ ਨਹੀਂ ਹੁੰਦਾ, ਪੋਲੀਟੀਕਲ ਬੰਦੇ ਦਾ ਧਰਮ ਨਹੀਂ ਹੁੰਦਾ। ਉਹਨਾਂ ਦਾ ਧਰਮ ਸਿਰਫ ਤੇ ਸਿਰਫ ਵੋਟਾਂ ਤੇ ਪੈਸਾ ਹੁੰਦਾ,
ਹੂੰ
ਤੇ ਉਹਨਾਂ ਨੂੰ ਆਪਾਂ ਜੋੜ ਕੇ ਨਹੀਂ ਦੇਖ ਸਕਦੇ ਨਾ।
ਫਿਰ ਉੱਧਰ ਦੀ ਇਹ ਗੱਲ ਤਾਂ ਉਹਨਾਂ ਤੇ ਵੀ ਫਿੱਟ ਹੁੰਦੀ ਹੈ, ਫਿਰ ਉਹ ਵੀ ਤਾਂ ਆਪਣਾ ਬਿਜ਼ਨਸ ਹੀ ਕਰ ਰਹੇ।
ਉਹਨਾਂ ਦੇ ਪਚਾਨਵੇਂ ਪਰਸੈਂਟ, ਤਿਰਾਨਵੇਂ ਪਰਸੈਂਟ, ਚਾਰ ਪਰਸੈਂਟ ਲੋਕ ਨੌਨ ਵੈਜ ਖਾਂਦੇ ਆ।
ਹੂੰ
ਸਾਡੇ ਟੋਟਲ ਪੈਂਤੀ ਪਰਸੈਂਟ ਨਹੀਂ ਖਾਂਦੇ ਹੋਣੇ, ਅਸੀਂ ਘੱਟ ਆ।
ਹੂੰ ਪਰ ਉਹ ਤਾਂ ਕ੍ਰਿਸਚਨ 'ਚ ਵੀ ਖਾਂਦੇ ਹੀ ਨੇ। ਇਹ ਤਾਂ ਬਾਹਰਲੇ ਦੇਸ਼ਾਂ ਦੇ ਵਿੱਚ ਜਿੰਨੇ ਵੀ ਲੋਕ ਨੇ, ਭਾਵੇਂ ਬਾਹਰਲੇ ਦੇਸ਼ਾਂ 'ਚ ਕਈ ਲੋਕ ਐਵੇਂ ਨੇ ਜਿਹੜੇ ਧਰਮ ਨੂੰ ਵੀ ਨਹੀਂ ਮੰਨਦੇ, ਉਹ ਵੀ ਖਾਂਦੇ ਨੇ।
ਮੰਨਦੇ ਨਹੀਂ, ਮੰਨਦੇ ਹੀ ਨਹੀਂ।
ਹੂੰ ਕਈ ਲ- ਕਈ ਜਮਾਂ ਹੀ ਧਰਮ ਨੂੰ ਨਹੀਂ ਮੰਨਦੇ, ਉਹ ਵੀ ਖਾਂਦੇ ਨੇ।
ਯੂਰਪ ਕੰਟਰੀ ਦੇ ਵਿੱਚ ਧਰਮ ਹੈ ਜਿਹੜਾ ਬਹੁਤ ਘੱਟ ਮੰਨਿਆ ਜਾਂਦਾ
ਉਹ ਬ- ਮੰਨਦੇ ਹੀ ਨਹੀਂ, ਉਹ ਚਰਚ 'ਚ ਜਾਂਦੇ ਹੀ ਨਹੀਂ।
ਨਾ, ਬਣਾਈਆਂ ਹੋਈਆਂ ਪਰ ਜਾਂਦੇ ਨਹੀਂ।
ਹੂੰ
ਸਾਡੇ ਭਾਰਤ ਦੇ ਵਿੱਚ ਚਰਚਾਂ ਨਵੀਆਂ ਬਣ ਰਹੀਆਂ, ਗਲੀ ਗਲੀ ਬਣ ਰਹੀਆਂ। ਜਿਹੜੇ ਸ਼ਹਿਰ ਇਹਨਾਂ ਦੇ ਹੈਗੇ ਆ ਚਰਚ ਵਾਲਿਆਂ ਦੇ, ਫਾਦਰ ਐਂਡ ਪਾਰਟੀ ਦੇ, ਉਹਨਾਂ ਦੇ ਆਪਣੇ ਦੇਸ਼ਾਂ ਦੇ ਵਿੱਚ ਅੱਜ ਵੀ ਚਰਚਾਂ ਤਿੰਨ ਤਿੰਨ ਸੌ ਢਾਈ ਢਾਈ ਸੌ ਸਾਲ ਪੁਰਾਣੀਆਂ।
ਹੂੰ ਹੂੰ
ਕੋਈ ਡਿਵੈਲਪਮੈਂਟ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਸਮੇਂ ਤੇ ਖੁੱਲ੍ਹਦੀਆਂ, ਸਮੇਂ ਤੇ ਬੰਦ ਹੋ ਜਾਂਦੀਆਂ ਪ੍ਰਾਰਥਨਾ ਤੋਂ ਬਾਅਦ। ਤੇ ਫਿਰ ਸਾਡੇ ਵਾਲਿਆਂ ਨੂੰ ਪਤਾ ਨਹੀਂ ਕੀ ਗੁੜ ਦਿਖਿਆ, ਕਿਉਂ ਜਾ ਕੇ ਮੱਖੀਆਂ ਉੱਥੇ ਬੈਠ ਰਹੀਆਂ, ਜਿਨ੍ਹਾਂ ਨੂੰ ਇਹ ਲੱਗੀ ਜਾਂਦਾ ਵੀ ਯਾਰ ਉਹ ਕੁਛ ਨਾ ਕੁਛ ਪ੍ਰਾਪਤੀ ਹੈ।
ਗਲਤੀ ਤਾਂ ਸਾਡੇ ਲੋਕਾਂ ਦੀ ਹੈ।
ਵੱਡੀ ਵੱਡੀ ਗੱਲ।
ਮੈਂ ਕਹਿੰਦਾ ਤੁਸੀਂ ਆਪ ਪਹਿਲਾਂ ਆਪਣੀ ਗੱਲ ਹੋ ਰਹੀ ਸੀ ਤੇ ਆਪਾਂ ਕਿਹਾ ਵੀ ਪੰਥ ਦੇ ਆਗੂ ਜਾਂ ਕੌਮ ਦੇ ਆਗੂ ਕਿੱਦਾਂ ਦੇ ਆ। ਜੇ ਕੌਮ ਦੇ ਆਗੂ ਨਹੀਂ ਸਹੀ ਤੇ ਉਹ ਤਾਂ ਫਿਰ ਕਿੱਥੇ ਹੋਰ ਜਾਣਗੇ ਹੀ। ਜੇ ਘਰੋਂ ਪਿਆਰ ਨਹੀਂ ਮਿਲੇਗਾ ਤਾਂ ਲੋਕ ਤਾਂ ਜਾਣਗੇ ਹੀ ਫਿਰ।
ਮੈਂ ਤਾਂ ਆਪ ਗੱਲ ਕਰਕੇ ਹਟਿਆ ਜੀ, ਸਾਡੇ ਲੋਕ ਜਿਹੜੀ ਬੇਸਿਕ ਸਿੱਖਿਆ ਧਰਮ ਦੀ ਉਹਨਾਂ ਆਪਣੇ ਬੰਦਿਆਂ ਨੂੰ ਦੇਣ ਦੇ ਵਿੱਚ ਅਸਮਰੱਥ ਰਹੇ ਨੇ।
ਹੂੰ ਹੂੰ
ਜੇ ਉਹ ਦੇਣ 'ਚ ਹੀ ਸਮਰੱਥ ਰਹੇ ਹੁੰਦੇ ਤਾਂ ਮੈਨੂੰ ਲੱਗਦਾ ਨਹੀਂ ਵੀ ਵਿਦੇਸ਼ੀ ਧਰਮ ਵੱਧ ਪੈਰ ਪਸਾਰ ਸਕਦੇ।
ਹੂੰ
ਇਹ ਧਾਰਮਿਕ ਜਿਹੜੇ ਸਾਡੇ ਧਰਮ ਆ ਉਹੀ ਹੋਂਦ 'ਚ ਰਹਿੰਦੇ, ਉਹਨਾਂ ਨੂੰ ਕੋਈ ਖਤਰਾ ਨਹੀਂ ਹੋ ਸਕਦਾ, ਉਹਨਾਂ ਦੀ ਕੋਈ ਲੜਾਈ ਝਗੜਾ ਨਹੀਂ ਸੀ ਹੋ ਸਕਦਾ, ਕੁਛ ਨਹੀਂ ਹੋ ਸਕਦਾ। ਪਰ ਹੁਣ ਦੂਜੇ ਲੋਕ ਜਿਹੜੇ ਆ ਗਏ ਉਹ ਸ਼ਰਾਰਤੀ ਅਨਸਰ ਦੇ ਤੌਰ 'ਤੇ ਆਏ ਆ, ਏਜੰਸੀਆਂ ਦੇ ਇਸ਼ਾਰਿਆਂ 'ਤੇ ਆਏ ਆ, ਉਹ ਭਾਰਤ ਦਾ ਮਾਹੌਲ ਖਰਾਬ ਕਰਨ ਲਈ ਆਏ।
ਪਰ ਉਹ ਤਾਂ ਕਹਿੰਦੇ ਦੇਖੋ ਜੀ ਅਸੀਂ ਸਕੂਲ ਵੀ ਖੋਲ੍ਹੇ ਨੇ, ਅਸੀਂ ਸਕੂਲ ਵੀ ਖੋਲ੍ਹੇ, ਅਸੀਂ ਹਸਪਤਾਲ ਵੀ ਖੋਲ੍ਹੇ, ਅਸੀਂ ਲੋਕਾਂ ਦਾ ਇਲਾਜ ਵੀ ਕਰ ਰਹੇ ਹਾਂ, ਅਸੀਂ ਪੜ੍ਹਾਈ ਵੀ ਦੇ ਰਹੇ ਹਾਂ, ਤੇ ਤੁਸੀਂ ਕੀ ਕੀਤਾ?
ਮਹਾਰਾਜ ਜੀ, ਅਸੀਂ ਐਡਾ ਵੱਡਾ ਦੇਸ਼ ਬਣਾਇਆ, ਵਿਕਸਿਤ ਕੀਤਾ, ਇਹਦੀ ਇਕੋਨਮੀ ਸੈੱਟ ਕੀਤੀ, ਸਾਰਾ ਸਮਾਨ ਕੀਤਾ। ਜੇ ਉਹਨਾਂ ਨੂੰ ਨਹੀਂ ਦਿਖਦਾ, ਡੀ ਏ ਵੀ ਗਲੋਬਲ ਦੇਖ ਲੈਣਾ ਆ ਕੇ, ਡੀ ਏ ਵੀ ਸਿੰਪਲ ਦੇਖ ਲੈਣਾ ਆ ਕੇ, ਹੋਰ ਜਿੰਨੇ ਸਕੂਲ ਆ ਸਾਡੇ, ਮੇਰਾ ਖਿਆਲ ਆ ਮੈਂ ਸੈਂਕੜਾ ਸਕੂਲ ਗਿਣਾ ਸਕਦਾ, ਇੰਟਰਵਿਊ ਲੰਬੀ ਹੋ ਜਾਏਗੀ, ਜਿਹੜੇ ਸਨਾਤਨੀ ਹਿੰਦੂਆਂ ਵੱਲੋਂ ਖੋਲ੍ਹੇ ਗਏ ਆ ਤੇ ਉੱਥੇ ਬੱਚੇ ਪੜ੍ਹ ਰਹੇ ਇੰਗਲਿਸ਼ ਮੀਡੀਅਮ ਨਾਲ ਨਾਲ ਪੰਜਾਬੀ ਵੀ, ਅਤੇ ਇਹ ਸਬਜੈਕਟ ਪੜ੍ਹ ਕੇ ਘਰਾਂ ਨੂੰ ਆਉਂਦੇ ਆ।
ਹੂੰ
ਪਰ ਇਹਨਾਂ ਵਾਲੇ ਸਕੂਲਾਂ 'ਚ ਜਾ ਕੇ ਤਾਂ ਪੰਜਾਬੀ ਨਾਂ ਦੀ ਕੋਈ ਚੀਜ਼ ਹੈ ਨਹੀਂ ਨਾ, ਅਤੇ ਫਿਰ ਅਸੀਂ ਬੱਚਿਆਂ ਨੂੰ ਤਾਂ ਭੇਜਾਂਗੇ ਉੱਥੇ ਜਿੱਥੇ ਸਾਡੀ ਭਾਸ਼ਾ ਸੁਰੱਖਿਅਤ ਰਹਿ ਸਕੇ।
ਪਲਾਨ ਪੁਰਾਣਾ ਧਰਮ ਪਰਿਵਰਤਨ।